ਜਿਹੜਾ ਬੰਦਾ ਲੋਕਾਂ ਦੇ ਕੰਮ ਕਰੂਗਾ, ਅੱਗੇ ਤਰ੍ਹਾਂ ਨਹੀਂ ਵੀ ਵਾਅਦੇ ਕਰੋ ਤੇ 4.75 ਸਾਲ ਬਾਅਦ ਆ ਕੇ ਸ਼ਕਲਾਂ ਦਿਖਾਓ ਤੇ ਫਿਰ ਵੋਟਾਂ ਲਓ, ਫਿਰ ਘਰ ਬਹਿ ਜਾਓ। ਹੁਣ ਤਾਂ ਜ਼ਮੀਨੀ ਲੈਵਲ ਤੇ ਲੋਕ ਕੰਮ ਭਾਲਦੇ ਆ। ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਔਰ ਰਾਖਸ਼ ਬੁੱਧੀਆਂ ਨੇ, ਜਿਨ੍ਹਾਂ ਨੇ ਉਹਨਾਂ ਦੇ ਰਾਜ ਦੇ ਵਿੱਚ ਇਹੋ ਜਿਹਾ ਕੰਮ ਕੀਤਾ ਸੀਗਾ, ਉਹ ਕੱਲੇ ਕੱਲੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਆ। ਬੇਅੰਤ ਸਿੰਘ ਦੀ ਗੱਲ ਕਰੀਏ ਤਾਂ ਉਹ ਆਪਣੀ ਜਗ੍ਹਾ ਤੇ ਉਹਨੇ ਆਪਣੇ ਪੰਜਾਬ ਦੀ ਏਕਤਾ ਤੇ ਅਖੰਡਤਾ ਲਈ ਕੁਰਬਾਨੀ ਦਿੱਤੀ ਆ, ਨਾ ਕਿ ਕੰਗਣਾ ਰਣੌਤ ਦੀਆਂ ਇੱਥੇ ਐਕਟਿੰਗਾਂ ਚਾਹੀਦੀਆਂ ਨੇ। ਉਹਨੇ ਬਿਲਕੁਲ ਮਾੜੀ ਗੱਲ ਕੀਤੀ ਆ। ਹਾਂਜੀ ਮੁਖੀ ਸਾਹਿਬ। 76 ਲੱਖ ਦੀ ਲਾਗਤ ਦੇ ਨਾਲ ਜਿਹੜਾ ਹਲਕਾ ਸੈਂਟਰ ਦੇ ਅੰਦਰ 40 ਲੱਖ ਦੇ ਲਾਗਤ ਨਾਲ ਪੋਲ ਲੱਗ ਰਹੇ ਆ ਔਰ ਸਾਰੀ ਲਾਈਟਿੰਗ ਇਹ ਜ਼ਰੂਰੀ ਸੀ, ਕਿਉਂਕਿ ਜਦੋਂ ਹਲਕੇ ਦੇ ਅੰਦਰ ਚਾਨਣ ਹੋਊਗਾ ਤਾਂ ਹੀ ਲੋਕਾਂ ਦੇ ਕੰਮਾਂ ਲਈ, ਲੋਕਾਂ ਨੂੰ ਜਾਣ ਲਈ ਸਹੂਲਤਾਂ ਹੋਊਗੀਆਂ। ਇਹ ਅੱਜ 76 ਲੱਖ ਦੀ ਲਾਗਤ ਦੇ ਨਾਲ ਹਲਕਾ ਸੈਂਟਰ ਦੇ ਅੰਦਰ ਜਿਹੜਾ ਇਹ ਅੱਜ ਪੋਲ ਦਾ 40 ਲੱਖ ਦੇ ਲਾਗਤ ਨਾਲ ਪੋਲ ਲੱਗਣੇ ਆ ਤੇ ਬਾਕੀ ਸਾਰਾ ਜੋ ਲਾਈਟਿੰਗ ਆ ਉਹ 76 ਲੱਖ ਦਾ ਪੂਰਾ ਟੈਂਡਰ ਆ ਜਿਹੜਾ ਇਹ ਬਹੁਤ ਜਲਦੀ ਲੋਕਾਂ ਦੇ ਕੰਮ ਦੇ ਵਿੱਚ ਆਊਗਾ ਔਰ ਸਾਰੇ ਇਲਾਕੇ ਨੂੰ ਜਿਹੜਾ ਰੋਸ਼ਨੀ ਦੇ ਵਿੱਚ ਬਦਲਿਆ ਜਾਊਗਾ।
ਸਰ, ਇਹ ਕਿੰਨੀ ਲੰਬੀ ਰੋਡ ਹੈ ਜੀ, ਕਿੰਨੇ
ਦੇਖੋ, ਇਹ ਸਾਰੇ ਟੋਟਲ ਹਲਕਾ ਸੈਂਟਰ ਦੇ ਅੰਦਰ 76 ਲੱਖ ਦਾ ਜਿਹੜਾ ਟੈਂਡਰ ਆ ਇਹ ਪੋਲਾਂ ਦਾ ਹੋਇਆ ਵਾ। ਇਹ ਟੋਟਲ ਹਲਕੇ ਦੇ ਵਿੱਚ ਲੱਗਣੇ ਆ। ਜੇ 40 ਲੱਖ ਦੀ ਲਾਗਤ ਨਾਲ ਪੋਲ ਲੱਗਣੇ ਆ, ਖੰਭੇ ਲੱਗਣੇ ਆ, ਤਾਂ ਪੂਰੇ ਇਲਾਕੇ ਦੇ ਵਿੱਚ 76 ਲੱਖ ਦਾ ਕੰਮ ਆ। ਇੱਕੋ ਹੀ ਟੈਂਡਰ ਆ ਜਿਹੜਾ ਉਹ 76 ਲੱਖ ਦੀ ਲਾਗਤ ਨਾਲ ਹੋਇਆ ਵਾ।
ਅੱਛਾ ਵਿਧਾਇਕ ਸਾਹਿਬ, ਜਿੱਦਾਂ ਦੇਖਿਆ ਵੀ ਹੋਰ ਵੀ ਇਲਾਕੇ ਕਾਫੀ ਹੈ ਜਿੱਥੇ ਹਨੇਰਾ ਹੁੰਦਾ, ਲੁੱਟਾਂ ਖੋਹਾਂ ਦੀ ਵਾਰਦਾਤਾਂ ਜ਼ਿਆਦਾ ਹੁੰਦੀਆਂ, ਉਸ ਇਲਾਕੇ ਵੀ ਕਵਰ ਕੀਤੇ ਜਾਣਗੇ?
ਦੇਖੋ, ਸਾਰੇ ਟੋਟਲ ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਕੱਲਾ ਕੱਲਾ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਨਾ ਔਰ ਜਿਹੜਾ ਵੀ ਕੰਮ ਦੀ ਕਮੀ ਲੱਗੂਗੀ ਹਲਕਾ ਸੈਂਟਰ 'ਚ ਖਾਸ ਕਰਕੇ, ਉਹ ਹਰ ਕੰਮ ਨੂੰ ਪੂਰਾ ਜਲਦੀ ਕਰਕੇ ਲੋਕਾਂ ਦੇ ਸਪੁਰਦ ਕੀਤਾ ਜਾਊਗਾ।
ਐਮਐਲਏ ਸਾਹਿਬ, ਤੁਸੀਂ ਪੁਰਾਣੇ
ਦੇਖੋ, ਗੱਲ ਸੁਣੋ, ਜਿਹੜੇ ਇਲੈਕਸ਼ਨ ਨੇ ਉਹ ਲੋਕੀ ਅੱਜ ਕੱਲ੍ਹ ਬਹੁਤ ਸਿਆਣੇ ਹੋ ਗਏ, ਬੱਚੇ ਬਹੁਤ ਇੰਟੈਲੀਜੈਂਟ ਨੇ। ਜਿਹੜਾ ਬੰਦਾ ਲੋਕਾਂ ਦੇ ਕੰਮ ਕਰੂਗਾ, ਅੱਗੇ ਤਰ੍ਹਾਂ ਨਹੀਂ ਵੀ ਵਾਅਦੇ ਕਰੋ ਤੇ 4.75 ਸਾਲ ਬਾਅਦ ਆ ਕੇ ਸ਼ਕਲਾਂ ਦਿਖਾਓ ਤੇ ਫਿਰ ਵੋਟਾਂ ਲਓ, ਫਿਰ ਘਰ ਬਹਿ ਜਾਓ। ਹੁਣ ਤਾਂ ਜ਼ਮੀਨੀ ਲੈਵਲ ਤੇ ਲੋਕ ਕੰਮ ਭਾਲਦੇ ਆ। ਜਿਹੜਾ ਮੱਤ ਦਾ ਦਾਨ ਆ, ਉਹ ਮੱਤ ਦਾ ਦਾਨ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਕਹੂੰਗਾ, ਆਪਣੇ ਮੱਤ ਦਾ ਦਾਨ ਉਹਨੂੰ ਕਰੋ ਜਿਹੜਾ ਤੁਹਾਡੇ ਕੰਮ ਕਰਦਾ ਔਰ ਤੁਹਾਡੇ ਵਿੱਚ ਵਿਚਰਦਾ ਵਾ।
ਐਮਐਲਏ ਸਾਹਿਬ, ਅਕਾਲੀ ਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ। ਅੱਜ ਕੈਬਨਿਟ, ਉਹਨਾਂ ਦੀ ਜਿਹੜੀ ਕੈਬਨਿਟ ਸੀਗੀ, ਅੱਜ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਆ।
ਦੇਖੋ, ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਔਰ ਰਾਖਸ਼ ਬੁੱਧੀਆਂ ਨੇ ਜਿਨ੍ਹਾਂ ਨੇ ਉਹਨਾਂ ਦੇ ਰਾਜ ਦੇ ਵਿੱਚ ਇਹੋ ਜਿਹਾ ਕੰਮ ਕੀਤਾ ਸੀਗਾ, ਉਹ ਕੱਲੇ ਕੱਲੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਆ, ਚਾਹੇ ਕੋਈ ਪੋਲੀਟੀਕਲ ਬੰਦਾ, ਚਾਹੇ ਉਹ ਕਰਨ ਵਾਲਾ ਵਾ, ਕਿਉਂਕਿ ਸਾਡੇ ਇਸ਼ਟ ਨੂੰ, ਸਾਡੇ ਗੁਰੂ ਮਹਾਰਾਜ ਦੇ ਜੇ ਸਰੂਪ ਨੂੰ ਕੋਈ ਇਹੋ ਜਿਹਾ ਉਹਦੇ ਅੰਗਾਂ ਨੂੰ ਪਾੜਦਾ ਵਾ, ਤਾਂ ਮੈਂ ਤਾਂ ਕਹਿਣਾ ਵਾ ਵੀ ਉਹ ਬੰਦੇ ਦੀ ਇਸ ਧਰਤੀ ਦੇ ਉੱਤੇ ਜਗ੍ਹਾ ਨਹੀਂ ਚਾਹੀਦੀ।
ਐਮਐਲਏ ਸਾਹਿਬ, ਤੁਸੀਂ ਪੁਰਾਣੇ ਕਾਂਗਰਸੀ ਰਹਿ ਚੁੱਕੇ ਹੋ। ਅੱਜ ਮਰਹੂਮ ਬੇਅੰਤ ਸਿੰਘ ਦੀ ਬਰਸੀ ਸੀਗੀ ਸਾਬਕਾ ਮੁੱਖ ਮੰਤਰੀ ਦੀ, ਪਰ ਕਾਂਗਰਸ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਰਵਨੀਤ ਸਿੰਘ ਬਿੱਟੂ ਉਹਨੇ ਪੋਤੇ ਉਹ ਨਹੀਂ ਪਹੁੰਚੇ ਉੱਥੇ।
ਦੇਖੋ, ਉਹਨਾਂ ਦੇ ਆਪਣੇ ਜਾਤੀ ਮਸਲੇ ਹੋ ਸਕਦੇ ਆ। ਜੇ ਬੇਅੰਤ ਸਿੰਘ ਦੀ ਗੱਲ ਕਰੀਏ ਤਾਂ ਉਹ ਆਪਣੀ ਜਗ੍ਹਾ ਤੇ ਉਹਨੇ ਆਪਣੇ ਪੰਜਾਬ ਦੀ ਏਕਤਾ ਤੇ ਅਖੰਡਤਾ ਲਈ ਕੁਰਬਾਨੀ ਦਿੱਤੀ ਆ। ਇਸ ਕੰਮ ਲਈ ਉਹ ਉਹਨਾਂ ਦਾ, ਬਿੱਟੂ ਜੀ ਦਾ ਆਪਣਾ ਜਾਤੀ ਮਸਲਾ ਵਾ। ਅਸੀਂ ਉਹਦੇ ਵਿੱਚ ਆਪਣੀ ਰਾਜਨੀਤੀ ਦੀਆਂ ਰੋਟੀਆਂ ਨਹੀਂ ਸੇਕਣੀਆਂ, ਉਹਨਾਂ ਦੀ ਆਪਣੀ ਸੋਚ ਆ।
ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਤੇ ਰੋਕ ਲੱਗੀ ਹੈ।
ਕੰਗਣਾ ਰਾਵਤ ਨੂੰ ਮੈਂ ਸਿਰਫ ਇੱਕੋ ਹੀ ਕਹਿਣਾ ਚਾਹੂੰਗਾ ਤੁਹਾਡੇ ਰਾਹੀਂ ਬਈ ਜੇ ਗੁਰੂਆਂ ਦੇ ਆਪਾਂ ਦੱਸੇ ਮਾਰਗ ਤੇ, ਜੇ ਉਹਨਾਂ ਦੇ ਮਾਰਗ ਤੇ ਚੱਲਣਾ ਵਾ ਤੇ ਫਿਲਮਾਂ ਕੋਈ ਜ਼ਿਆਦਾ ਜ਼ਰੂਰੀ ਨਹੀਂ। ਸਾਡੇ ਪੰਜਾਬ ਦੀ ਏਕਤਾ ਤੇ ਸਾਡੇ ਪੰਜਾਬ ਦਾ ਭਾਈਚਾਰਾ ਪਹਿਲਾਂ ਚਾਹੀਦਾ, ਨਾ ਕਿ ਕੰਗਣਾ ਰਾਵਤ ਦੀਆਂ ਇੱਥੇ ਐਕਟਿੰਗਾਂ ਚਾਹੀਦੀਆਂ ਨੇ। ਉਹਨੇ ਬਿਲਕੁਲ ਮਾੜੀ ਗੱਲ ਕੀਤੀ ਆ। ਸਾਡੇ ਪੰਜਾਬ ਨੇ ਪਹਿਲਾਂ ਵੀ ਬਹੁਤ ਸੰਤਾਪ ਭੋਗਿਆ। ਅਸੀਂ 30 ਸਾਲ ਇਸ ਅੱਗ ਦੀ ਭੱਠੀ ਦੇ ਵਿੱਚ ਪੰਜਾਬੀ ਝੁਲਸੇ ਆ। ਸਾਡੇ ਪੰਜਾਬ ਨੂੰ ਇਹ ਜਿਹੜੀ ਸ਼ਾਂਤੀ ਆ, ਇਹਨੂੰ ਭੰਗ ਕਰਨ ਵਾਲੇ ਬੰਦੇ ਨੂੰ, ਚਾਹੇ ਕੰਗਣਾ ਰਾਵਤ ਹੋਵੇ, ਚਾਹੇ ਆ ਬੇਅਦਬੀ ਵਾਲੇ ਬੰਦੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਪੰਜਾਬ ਦੀ ਏਕਤਾ ਤੇ ਪੰਜਾਬ ਦੀ ਅਖੰਡਤਾ ਲਈ ਹਮੇਸ਼ਾ ਕਾਇਮ ਹੋ ਕੇ ਖੜੇ ਆ। ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕੰਮ ਆ, ਜੋ ਪੰਜਾਬ ਦੇ 3.5 ਕਰੋੜ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਨਾ ਵਾ।
ਆਰਡਰ ਕੀਤਾ ਗਿਆ, ਕਿੰਨੀ ਕੁ ਮੰਗ ਸੀਗੀ ਏਰੀਆ ਦੀ?
ਏਰੀਆ ਦੀ ਮੰਗ ਤਾਂ ਸੀਗੀ ਸੀਗੀ, ਅਦਰਵਾਈਜ਼ ਵੀ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ ਜਿਹੜੇ ਉਹ ਆਪ ਮੁਹਾਰੇ ਚੀਜ਼ਾਂ ਨੂੰ ਚੈੱਕ ਕਰਦੇ ਆ, ਸੈਂਟਰਲ ਹਲਕੇ ਦੇ ਵਿੱਚ ਜਿੱਥੇ ਇੱਥੇ ਲੋੜੀਂਦੀਆਂ ਚੀਜ਼ਾਂ ਨੇ ਉਹ ਪ੍ਰੋਵਾਈਡ ਕਰਦੇ ਆ। ਅੱਜ ਇੱਥੇ ਬਿਜਲੀ ਦੇ ਖੰਭੇ ਲਗਾਏ ਜਾ ਰਹੇ ਨੇ ਔਰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਜਿਹੜਾ ਕੰਮ ਹੋ ਰਿਹਾ ਔਰ ਲੋਕਾਂ ਦੀ ਡਿਮਾਂਡ ਵੀ ਸੀਗੀ। ਔਰ ਭਗਵੰਤ ਮਾਨ ਜੀ ਦਾ ਜਿਹੜਾ ਨਾਰਾ ਹੈਗਾ ਕਿ ਜਿਹੜਾ ਰੰਗਲਾ ਪੰਜਾਬ ਹੈ, ਉਹਦੇ ਉੱਤੇ ਸਾਰੀ ਗੱਲਬਾਤ ਹੋ ਰਹੀ ਹੈ। 2.5 ਸਾਲ ਹੋਏ ਆ ਔਰ ਦੇਖ ਲਓ ਤੁਸੀਂ 25-26 ਕਰੋੜ ਰੁਪਈਆ ਜਿਹੜਾ ਸਤਿਕਾਰਯੋਗ ਐਮਐਲਏ ਸਾਹਿਬ ਨੇ ਖਰਚ ਦਿੱਤਾ ਹੈਗਾ। ਸੋ ਇਹ ਬਹੁਤ ਲੋੜੀਂਦੀ ਸੀ।
ਹੋਰ ਕੀ ਮੰਗ ਹੈਗੀ ਏਰੀਆ ਦੀ?
ਏਰੀਆ ਦੀ ਮੰਗ ਹੁਣ ਅੱਜ ਸਾਰਿਆਂ ਦੀ ਸੁਣਵਾਈ ਕਰਨ ਆਏ ਹੋਏ ਨੇ ਸਤਿਕਾਰਯੋਗ ਐਮਐਲਏ ਸਾਹਿਬ। ਏਰੀਆ ਵਾਲੇ ਬੰਦੇ ਆਪਣੀ ਗੱਲ ਰੱਖਣਗੇ, ਜੋ ਗੱਲ ਹੋਊਗੀ ਉਹ ਸਰਕਾਰ ਪੂਰਾ ਕਰੂਗੀ। ਆਪਣੇ ਐਮਐਲਏ ਸਾਹਿਬ ਉਹਨੂੰ ਵੱਧ ਚੜ੍ਹ ਕੇ ਕੰਮ ਕਰਾਉਣਗੇ।
ਤੇ ਸੜਕਾਂ ਦੀ ਵੀ ਹਾਲਤ ਮਾੜੀ ਹੈ ਜੀ।
ਦੇਖੋ ਜੀ, ਜਿਵੇਂ ਪਹਿਲਾਂ ਹੁਣੀ ਐਮਐਲਏ ਸਾਹਿਬ ਵੀ ਕਹਿ ਕੇ ਹਟੇ ਆ ਕਿ ਸੜਕ ਜਿੰਨੀ ਮਰਜ਼ੀ ਵਧੀਆ ਹੋਵੇ, ਜੇ ਉਹਦਾ ਪਾਣੀ ਦਾ ਨਿਕਾਸ ਵਧੀਆ ਨਾ ਹੋਵੇ ਤਾਂ ਸੜਕ ਜਿਹੜੀ ਬੁਨਿਆਦ ਆ ਉਹ ਘਟ ਜਾਂਦੀ ਹੈ। ਸੋ ਇਹ ਕੰਸੀਡਰ ਅੱਜ ਜ਼ਰੂਰ ਹੋਊਗਾ ਕਿ ਪਾਣੀ ਦਾ ਜਿਹੜਾ ਨਿਕਾਸ ਆ ਉਹ ਉਚਿਤ ਨਿਕਾਸ ਜ਼ਰੂਰੀ ਹੈ, ਕਿਉਂਕਿ ਦੇਖੋ ਜੇ ਪਾਣੀ ਸਹੀ ਤਰੀਕੇ ਨਾਲ, ਦੇਖੋ ਲੁਧਿਆਣਾ ਦਾ ਜਿਹੜਾ ਡਰੇਨੇਜ ਸਿਸਟਮ ਹੈ ਨਾ, ਉਹ ਬਹੁਤ ਬਹੁਤ ਉਹਦਾ ਜਿਹੜਾ ਹਾਲਤ ਹੈ ਉਹਦੀ ਬਹੁਤ ਤਰਸਯੋਗ ਹੈ। ਅਗਰ ਇੱਕ ਘੰਟਾ ਮੀਂਹ ਪੈ ਜਾਵੇ ਤਾਂ ਸ਼ਾਇਦ 10 ਘੰਟੇ ਪਾਣੀ ਜਾਂਦਾ ਨਹੀਂ। ਉਹਦਾ ਕਾਰਨ ਕਿਤੇ ਨਾ ਕਿਤੇ ਅਸੀਂ ਵੀ ਹੈਗੇ ਹਾਂ। ਅਸੀਂ ਦੇਖਦੇ ਹਾਂ ਕਿ ਜਦੋਂ ਪਾਣੀ ਮੀਂਹ ਵਰਦਾ, ਗਲੀਆਂ ਦੇ ਵਿੱਚ ਪਾਣੀ ਖੜ੍ਹ ਜਾਂਦਾ, ਲੋਕੀ ਕੂੜਾ ਸੁੱਟਣਾ ਸ਼ੁਰੂ ਕਰ ਦਿੰਦੇ ਆ। ਉਹ ਕਿਤੋਂ ਹੋਰ ਚੋਕ ਹੋਇਆ ਹੁੰਦਾ ਤੇ ਸਾਡੀ ਗਲੀ ਵੀ ਚੋਕ ਹੋ ਜਾਂਦੀ ਹੈ। ਕਹਿਣ ਦਾ ਭਾਵ ਇਹ ਹੈ ਵੀ ਅਸੀਂ ਇਹਨੂੰ ਆਪ ਸਾਂਭ ਸੰਭਾਲ ਕਰੀਏ। ਲੁਧਿਆਣਾ ਸਾਡਾ, ਗ੍ਰੀਨ ਔਰ ਕਲੀਨ ਲੁਧਿਆਣਾ ਬਣਾਉਣਾ ਸਾਡਾ ਫਰਜ਼ ਹੈ।